ਅੱਗੇ ਵਾਂਗੂ ਐ ਭੱਜਦੀਆਂ ਨਹੀਂ ਸੀ, ਭੱਜਦੀਆਂ ਸੀ ਉਦੋਂ ਧੂੰਆਂ ਵੀ ਵੱਧ ਦਿਖਾਉਂਦੀਆਂ ਸੀ।
ਹੂੰ, ਨਹੀਂ ਬਿਲਕੁਲ। ਹੂੰ ਹੂੰ।
ਛੋਟਾ ਹੁੰਦਾ ਕਿਤੇ ਤੇਰੀ ਦਾਦੀ ਮਾਂ ਨੇ, ਤੂੰ ਬੈਠਾ ਰੋਟੀਆਂ ਖਾਈ ਜਾਂਦਾ ਤੇ ਅੱਗ ਨਹੀਂ ਬਲਦੀ ਸੀ, ਉਹ ਪਾਈਪ ਨਾਲ ਕੀ ਕਰਦੀ ਸੀ?
ਫੂਕਣੇ ਨਾਲ ਫੂਕ ਮਾਰਦੇ।
ਭੂਕਣਾ ਕਹਿੰਦੇ ਹੁੰਦੇ ਸੀ ਆਪਾਂ, ਹੁਣ ਕਈਆਂ ਨੂੰ ਭੂਕਣਾ ਨਹੀਂ ਪਤਾ ਹਨਾ।
ਹਾਂਜੀ ਹਾਂਜੀ। ਹਾਂ ਹਾਂ।
ਭੂਕਣਾ ਫੂਕ ਮਾਰਦੀ ਸੀ, ਉਹ ਮੂੰਹ ਦੀ ਜਿਹੜੀ ਫੂਕ ਹੈ ਉਹਦੇ ਨਾਲ ਆਕਸੀਜਨ ਵੱਧ ਜਾਂਦੀ ਸੀ ਉੱਥੇ।
ਹੂੰ
ਉੱਥੇ ਕੀ ਹੁੰਦਾ ਸੀ?
ਹੂੰ।
ਧਮਾਕਾ।
ਧਮਾਕਾ, ਹਾਂ।
ਇਹ ਟਰਬੋ ਧਮਾਕਾ ਵੱਧ ਪਵਾਈ ਜਾਂਦਾ ਵੀਰੇ।
ਹੂੰ।
ਇਹਨਾਂ ਨੇ ਬੈਕ ਕੰਪਰੈਸਰ ਦਿਖਾਉਣਾ ਹੀ ਦਿਖਾਉਣਾ।
ਠੀਕ।
ਇੱਕ ਚੀਜ਼ ਮੈਂ ਇੱਥੇ ਬੇਨਤੀ ਕਰਾਂ ਤੁਹਾਨੂੰ, ਆ ਇੱਕ ਇੱਕ ਸਟ੍ਰੋਕ ਨਜ਼ਰ ਆ ਰਹੀ ਹੈ, ਇੱਕ ਇੱਕ ਸਟ੍ਰੋਕ ਨਜ਼ਰ ਆ ਰਹੀ ਹੈ। ਬੇਟਾ ਗੱਡੀ ਬੰਦ ਕਰਕੇ ਦੁਬਾਰਾ ਸਟਾਰਟ ਕਰਿਓ। ਇੱਕ ਇੱਕ ਸਟ੍ਰੋਕ ਦਾ ਮਤਲਬ ਵੀ ਬੈਕ ਕੰਪਰੈਸਰ ਹੈ। ਇਹ ਹੁਣ ਦੇਖੋ ਵੀ ਇਹਦੇ ਵਿੱਚੋਂ ਥੋੜ੍ਹਾ ਥੋੜ੍ਹਾ ਧੂੰਆਂ ਆ ਰਿਹਾ। ਬੇਟਾ ਬੰਦ ਕਰ ਦੇ ਕਰੀ ਜਦੋਂ ਕਿਹਾ ਸਟਾਰਟ ਕਰਨੀ। ਆ ਦੇਖੋ ਇੰਜਨ ਦੇ ਵਿੱਚ ਜਿਹੜਾ ਬੈਕ ਕੰਪਰੈਸਰ ਪਿਸਟਨਾਂ ਦਾ ਥੱਲੇ ਜਾਂਦਾ ਉਹ ਨਜ਼ਰ ਆ ਰਿਹਾ। ਗੋਰੇ ਵੇਖੀ ਕਿ ਡਿੱਪ ਮਾਰ ਕੇ ਤੇਲ ਕਿੰਨਾ ਘੱਟ ਹੈ। ਗੱਡੀ ਗੱਡੀ ਦੀ ਹਾਲਤ ਜਿਹੋ ਜਿਹੀ ਆ ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਹਰੇਕ ਚੀਜ਼ ਨੂੰ ਡਾਇਗਨੋਸ ਪ੍ਰੋਪਰ ਕਰੀਦਾ। ਆਪਾਂ ਕਿਸੇ ਦੇ ਕਮੈਂਟ ਦਾ ਜਵਾਬ ਦੇਣਾ ਆਪਣੇ ਵੱਸ ਨਹੀਂ ਹੈਗਾ। ਗੱਡੀ ਦਾ ਤੇਲ ਘੱਟ ਹੈ, ਠੀਕ ਹੈ ਜੀ। ਹੁਣ ਭਾਊ ਜੀ ਗੱਡੀ ਸਟਾਰਟ ਕਰੋ ਤੁਸੀਂ। ਦੋ ਚੀਜ਼ਾਂ ਦਿਖਾਵਾਂਗੇ ਤੁਹਾਨੂੰ ਅਸੀਂ। ਦੇਖੋ ਜੇ ਤਾਂ ਹੋਵੇ ਬੈਕ ਕੰਪਰੈਸਰ ਥੋੜਾ, ਫਿਰ ਤਾਂ ਇੱਥੇ ਵੀ ਨਜ਼ਰ ਨਹੀਂ ਆਉਂਦਾ, ਪਰ ਇੱਥੇ ਆ ਰਿਹਾ। ਹੁਣ ਆਪਾਂ ਉਹ ਬੈਕ ਕੰਪਰੈਸਰ ਵਾਲੀ ਪਾਈਪ ਨੱਪ ਲਈ ਤੇ ਇੱਥੇ ਤੇਲ ਵਾਪਸ ਆ ਰਿਹਾ। ਲਓ ਹੁਣ ਦੋਨਾਂ 'ਚ ਹੀ ਆ ਰਿਹਾ। ਗੱਡੀ ਸਵਾ ਦੋ ਲੱਖ ਦਾ ਮਤਲਬ ਇੱਕ ਲੱਖ ਪੱਚੀ ਚੱਲੀ ਹੈ, ਕਾਗਜ਼ਾਂ 'ਚ ਪਿੱਛੇ ਕੀਤੀ ਹੋਈ ਹੈ। ਪਰ ਜਦੋਂ ਕਸਟਮਰ ਕੰਮ ਕਰਾਉਣ ਆਉਂਦਾ ਉਹਨੂੰ ਇਹ ਲੱਗਦਾ ਵੀ ਮੇਰੀ ਗੱਡੀ ਨੱਬੇ ਹਜ਼ਾਰ ਚੱਲੀ ਹੈ, ਮੈਂ ਇਸ ਗੱਡੀ ਦਾ ਕੰਮ ਕਰ ਦੇਵਾਂ ਤੇਲ ਘਟੇਗਾ, ਮੈਂ ਇਸ ਗੱਡੀ ਦਾ ਕੰਮ ਕਰ ਦੇਵਾਂ ਪਿਕਅਪ ਬਣਾ ਦੇਵਾਂ, ਥੋੜ੍ਹਾ ਬਹੁਤਾ ਟਰਬੋ ਆ ਜਿਹੜਾ, ਇਹ ਟਰਬੋ ਅੱਗੇ ਬਿਲਕੁਲ ਵੀ ਬੈਕ ਕੰਪਰੈਸਰ ਗੱਡੀਆਂ ਨਹੀਂ ਦਿਖਾਉਂਦੀਆਂ ਸੀ। ਜਦੋਂ ਟਰਬੋ ਦਾ ਪ੍ਰੈਸ਼ਰ ਜਾਂਦਾ ਨਾ ਮੈਨੀਫੋਲਡ 'ਤੇ, ਤੇ ਅੰਦਰ ਹਵਾ ਦੀ ਕਪੈਸਿਟੀ ਵੱਧਦੀ ਹੈ, ਜਿੱਥੇ ਇੰਜਨ ਨੇ ਸਟਾਕ ਸਟੋਕ ਬਣਾਉਣੀ ਹੈ। ਜਿਹੜਾ ਸਟੋਕ ਜਦੋਂ ਪਿਸਟਨ ਤਾਂਹ ਨੂੰ ਜਾ ਕੇ ਕੰਪਰੈਸ ਹੁੰਦਾ, ਉਹ ਕੰਪਰੈਸ ਕੀਤਾ ਹੋਇਆ ਜਿਹੜੀ ਪਾਵਰ ਹੈ ਉਹ ਬੈਕ ਕੰਪਰੈਸਰ ਹੈ। ਸੋ ਆਪਾਂ ਗੱਡੀ ਦੀ ਸਾਰੀ ਕੰਮ ਕਰਨ ਦੀ ਜੌਬ ਦਿਖਾਵਾਂਗੇ ਤੁਹਾਨੂੰ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਆਪਾਂ ਕਿਸੇ ਗਲਤ ਪਾਉਣ ਵਾਲੇ ਕਮੈਂਟ ਦਾ ਜਵਾਬ ਨਹੀਂ ਦੇ ਪਾਵਾਂਗੇ, ਕਿਉਂਕਿ ਦੁਨੀਆ ਦਾ ਸੁਭਾਅ ਬਣ ਚੁੱਕਾ ਹੈ, ਨਾ ਕੰਮ ਕਰਨਾ ਹੈ ਤੇ ਨਾ ਕੰਮ ਕਰਨ ਦੇਣਾ। ਸੋ ਬਹੁਤ ਸਾਰੀਆਂ ਕਮੀਆਂ ਇਹਦੇ 'ਚ ਹੈਗੀਆਂ, ਉਹ ਕੱਢਾਂਗੇ। ਬਾਈ ਸਿਕੰਦਰ ਸਿੰਘ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਕੀ ਮਹਿਸੂਸ ਕਰਦੇ ਹੋ
ਮਹਿਸੂਸ ਤੋਂ ਭਾਵ ਬਾਈ,
ਤੁਸੀਂ ਗੱਡੀ 'ਚ ਕੀ ਨੁਕਸ ਲੱਗਦਾ ਤੁਹਾਨੂੰ?
ਗੱਡੀ 'ਚ ਬਾਈ ਜੀ ਇੱਕ ਪਿਕਅਪ ਬਹੁਤ ਘਟੀ ਹੋਈ ਹੈ, ਅਤੇ ਦੂਜਾ ਕਦੇ ਕਦੇ ਏ ਸੀ ਥੋੜ੍ਹਾ ਜਿਹਾ ਕੂਲਿੰਗ ਘੱਟ ਕਰਦਾ ਵਾ ਜਦੋਂ ਟਰੈਫਿਕ 'ਚ ਆ ਜਾਂ ਖੜ੍ਹੇ ਹਾਂ, ਇਹ ਚੱਕਰ ਆ।
ਠੀਕ ਹੈ ਬਾਈ ਜੀ।
ਅਤੇ ਥੱਲਿਓਂ ਧੜਕਦੀ ਬਹੁਤ, ਆਵਾਜ਼ ਬਹੁਤ ਕਰਦੀ ਹੈ ਵੀ ਮਤਲਬ ਸਾਰੀਆਂ ਚੀਜ਼ਾਂ ਐਂ ਲੱਗਦਾ ਵੀ ਹਿੱਲੀਆਂ ਹੁੰਦੀਆਂ ਨੇ, ਇਹ ਚੀਜ਼ਾਂ ਨੇ।
ਐਕਸੀਡੈਂਟ ਹੋ ਗਈ ਸੀ,
ਐਕਸੀਡੈਂਟ ਹੋਈ ਸੀ, ਕੁੱਤਾ ਆਇਆ ਸੀ ਮੂਹਰੇ 'ਤੇ।
ਨਾਲੇ ਕਹਿੰਦੇ ਵੀ ਕੁੱਤੇ ਦਾ ਵੱਢਿਆ ਬਹੁਤ ਬਾਈ ਜੀ ਮਾੜਾ ਹੁੰਦਾ।
ਸੱਚ ਗੱਲ ਕਿ ਝੂਠ ਗੱਲ?
ਬਿਲਕੁਲ ਜੀ, ਬਿਲਕੁਲ।
ਆਹ ਭਾਜੀ ਕੀ ਆ?
ਇਹ ਸੈਂਸਰ।
ਆਪਾਂ ਨਵਾਂ ਪਾਤਾ।
ਬਿਲਕੁਲ।
ਅੱਗੇ ਨੁਕਸ ਤੁਹਾਨੂੰ ਕਿੰਨੇ ਪਰਸੈਂਟ ਲੱਗਦਾ ਸੀ,
ਅੱਗੇ ਮਤਲਬ ਚਾਲੀ ਕੁ ਪਰਸੈਂਟ, ਹੁਣ ਵੀਹ ਕੁ ਪਰਸੈਂਟ।
ਹੁਣ ਕਿੰਨਾ ਰਹਿ ਗਿਆ? ਹੁਣ ਮੈਂ ਜਿਹੜਾ ਗਾਂਹ ਕੱਢੂੰਗਾ, ਹੁਣ ਤੁਹਾਨੂੰ ਵੀਹ ਨਿਕਲਦਾ ਹੈ ਜਾਂ ਦਸ ਰਹਿੰਦਾ ਜਾਂ ਬਾਰਾਂ ਰਹਿੰਦਾ, ਉਹਦੇ ਬਾਰੇ ਮੈਂ ਕੋਈ ਟਾਕ ਨਹੀਂ ਕਰਦਾ।
ਠੀਕ ਹੈ, ਠੀਕ ਹੈ ਜੀ।
ਜਿਹੜੀਆਂ ਚੀਜ਼ਾਂ 'ਚ ਨਿੱਕੀ ਨਿੱਕੀ ਕਮੀਆਂ ਸੀਗੀਆਂ ਕੰਮ ਕਰਨ ਤੋਂ ਪਹਿਲਾਂ ਆਪਾਂ ਉਹ ਹਟਾਈਆਂ, ਤੁਹਾਨੂੰ ਉਹਦੇ 'ਚ ਕਿੰਨਾ ਕੁ ਅੰਤਰ ਨਜ਼ਰ ਆਇਆ?
ਹਾਂਜੀ। ਬਹੁਤ ਨਾ ਇਹ ਤਾਂ ਹੈਗਾ ਖ ਜਿਹੜੇ ਖੜਕੜ ਖੁੜਕਣ ਵਾਲਾ ਕੰਮ ਥੋੜ੍ਹਾ।
ਹੁਣ ਤੁਸੀਂ ਕਲੱਚ ਪਲੇਟਾਂ ਵੀ ਪਵਾ ਲਈਆਂ, ਤੁਸੀਂ ਐਕਸਲ ਪਾਉਣ ਨੂੰ ਵੀ ਫਿਰਦੇ, ਤੁਸੀਂ ਬੈਲਸਿੰਗ ਵੀ ਕਰਵਾ ਲਏ, ਕੋਈ ਬੈਲਸਿੰਗ ਵਾਲਾ ਚੱਕਰ ਨਿਕਲਿਆ?
ਨਹੀਂ ਨਹੀਂ।
ਤੁਸੀਂ ਕੀ ਵੇਖਿਆ? ਖੱਪ ਖਪਈਏ ਇੰਨਾ ਨਹੀਂ।
ਖੱਪ ਖਪਈ ਆਹ ਇੰਨਾ ਕੁ ਇੱਥੇ।
ਦੇਖੋ, ਗੱਡੀ ਤੁਹਾਡੀ ਨਾ ਬੈਂਡ ਕਰਕੇ ਪਿੱਛੇ ਗਈ ਹੋਈ ਹੈ। ਆ ਕੀ ਆ ਭਾਜੀ?
ਹੂੰ
ਜਦੋਂ ਗੱਡੀ ਡਾਊਨ ਨੂੰ ਚੱਕਦੇ ਆ, ਇਹ ਸਾਰੀਆਂ ਚੀਜ਼ਾਂ ਧੜਕਦੀਆਂ।
ਹੂੰ ਖੜਕ ਜਾਂਦੀਆਂ।
ਜਿਸ ਬੰਦੇ ਨੇ ਜੋ ਕੁੱਤਾ ਵੱਜਿਆ, ਉਸ ਤੋਂ ਬਾਅਦ ਇਹਨੂੰ ਚੱਜ ਨਾਲ ਫਿੱਟ ਨਹੀਂ ਕੀਤਾ।
ਹੂੰ।
ਠੀਕ ਹੈ। ਜੇ ਆਪਾਂ ਗੱਲ ਕਰੀਏ ਰੇਡੀਏਟਰ ਦੀ, ਬੇਟਾ ਮੈਨੂੰ ਫੋਨ ਫੜਾ ਦੇ। ਇੱਕ ਤਾਂ ਮਿੱਤਰੋ ਸੈਂਸਰ ਬਦਲਿਆ। ਮੈਂ ਬਾਈ ਨੂੰ ਪਹਿਲਾਂ ਆਖਿਆ ਵੀ ਬਾਈ ਜੀ ਹੁਣੇ ਬਹੁਤ ਮਾਈਂਡ ਸੈੱਟ ਰੱਖਦੇ ਆ, ਤਾਂ ਮੈਂ ਗੱਲ ਕਰਦਾ, ਕਿਉਂਕਿ ਹਰੇਕ ਵਿਅਕਤੀ ਦੀ ਸੋਚ ਵੱਖਰੀ ਹੁੰਦੀ ਆ। ਰੇਡੀਏਟਰ ਆ ਜਿਹੜਾ, ਇਹ ਸਾਰਾ ਬਾਹਰ ਆਇਆ ਪਿਆ, ਉਹ ਸਾਹਮਣੇ ਸਲਾਂਸਰ ਨਾਲ ਟੱਚ ਹੋਣ ਵਾਲਾ ਪਿਆ। ਇੱਧਰਲੇ ਪਾਸੇ ਜਿਹੜੀਆਂ ਪਾਈਪਾਂ ਹੈਗੀਆਂ, ਇਹ ਏਸੀ ਦੀਆਂ ਥੱਲੋਂ ਦੀ ਦਿਖਾਵਾਂਗੇ ਆਪਾਂ, ਜੋ ਤਾਂ ਚੱਕ ਲਿਆ, ਇਹ ਏਸੀ ਦੇ ਨਾਲ ਲੱਗੀ ਜਾਂਦੀਆਂ। ਇੰਟਰਕੂਲਰ ਐ ਨੂੰ ਧੱਕਿਆ ਪਿਆ ਸਾਰਾ ਪਿੱਛੇ ਜੇ। ਠੀਕ ਹੈ। ਮੈਂ ਬਾਈ ਨੂੰ ਆਖਿਆ ਵੀ ਬਾਈ ਜੀ, ਇੱਕ ਦਾਲ ਨਾਲ ਫੁਲਕੇ ਖਵਾਉਣੇ ਹੋਣ ਤਾਂ ਰੇਟ ਹੋਰ ਹੈ, ਤੇ ਚਾਰ ਸਬਜ਼ੀਆਂ ਬਣਾਉਣੀਆਂ ਪੈਣ, ਚਾਰਾਂ ਸਬਜ਼ੀਆਂ ਨੂੰ ਤੜਕਾ ਵੱਖਰਾ ਵੱਖਰਾ ਤੇ ਵੱਖਰੇ ਵੱਖਰੇ ਫਲੇਵਰ ਦੇਣੇ ਆ, ਮਿਹਨਤ ਪਊ ਕਿ ਨਹੀਂ ਪਊ?
ਬਿਲਕੁਲ ਪਊਗੀ।
ਠੀਕ ਹੈ। ਜਿਹੜੀ ਤੁਸੀਂ ਕਹਿੰਦੇ ਘਰੇ ਗੱਲ ਕਰਨੀ ਹੈ, ਬਹੁਤ ਸਾਰੇ ਲੋਕ ਕਹਿ ਦਿੰਦੇ ਆ ਵੀ ਮਿਸਤਰੀ ਨੇ ਤਾਂ ਸਪੇਅਰ ਪਾਰਟ ਚੋਂ ਬਣਾਇਆ। ਅਸੀਂ ਨਹੀਂ ਇਹੋ ਜਿਹੀ ਗੱਲ ਕਰਦੇ ਜੀ। ਹੈ ਕਰਦਾ ਕਰਨ ਵਾਲਾ, ਕਮੈਂਟ ਪਾਉਣ ਵਾਲਾ ਸਰਦਾਰ ਭਰਾ ਹੀ ਹੁੰਦਾ, ਸਾਡੇ ਕੋਲ ਦਾੜੀ ਚਿੱਟੀ ਹੈ, ਕਈਆਂ ਦੀਆਂ ਰੰਗੀਆਂ ਵੀ ਹੁੰਦੀਆਂ।
ਹੂੰ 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 ਹੂੰ
ਠੀਕ ਹੈ ਨਾ? ਰੰਗਣ ਨਾਲ ਕਿਤੇ ਜਵਾਨੀ ਨਹੀਂ ਆ ਜਾਂਦੀ। ਜਦੋਂ ਸਰੀਰ ਡਾਊਨ ਹੋ ਗਿਆ ਨਾ, ਜਿੰਨੀਆਂ ਮਰਜ਼ੀ ਕਾਲੀਆਂ ਪੀਲੀਆਂ ਤੇ ਚਿਹਰੇ ਤੇ ਲਾਈ ਚੱਲੀਏ, ਝੁਰੜੀਆਂ ਨਹੀਂ ਜਾਂਦੀਆਂ।
ਬਿਲਕੁਲ ਜੀ।
ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਹੈ। ਲੇਬਰ ਠੋਕ ਕੇ ਲਈਦੀ ਹੈ, ਸਮਾਨ ਅਗਲੇ ਨੂੰ ਕਹਿੰਦਾ ਬਾਈ ਜਿੱਥੋਂ ਮਰਜ਼ੀ ਲੈ ਕੇ ਆ।
ਠੀਕ ਹੈ ਜੀ।
ਠੀਕ ਹੈ। ਅਸੀਂ ਜਿਹੜੇ ਜਿਹੜੇ ਹੁਣ ਚੀਜ਼ਾਂ ਜਿੰਨੀਆਂ ਖੋਲ੍ਹਣ ਲੱਗੇ ਆ, ਕਿਸੇ ਹੋਰ ਦਾ ਫਾਲਟ ਆ, ਉਹ ਅਸੀਂ ਕੱਢ ਦਾਂਗੇ ਇਹਦੇ ਵਿੱਚ।
ਹੂੰ ਹੂੰ ਠੀਕ ਹੈ ਜੀ।
ਬਾਕੀ ਇਲੈਕਟ੍ਰੀਕਲ ਜਿਹੜੀਆਂ ਪ੍ਰੋਬਲਮ ਹੈ, ਉਹ ਮੈਂ ਨਹੀਂ ਠੀਕ ਕਰ ਸਕਦਾ, ਉਹ ਇਲੈਕਟ੍ਰੀਸ਼ੀਅਨ ਕਰੂਗਾ। ਜਿਵੇਂ ਤੁਹਾਡੀ ਗੱਡੀ ਦਾ ਮੂਹਰਲਾ ਟੈਂਪਰੇਚਰ ਸੈਂਸਰ ਆ ਜਿਹੜਾ, ਅੰਦਰ ਦੱਸ ਦਿੰਦਾ ਵੀ ਪੰਤਾਲੀ ਬਿਆਲੀ ਹੋ ਗਿਆ, ਉਹ ਪੰਜਾਹ ਪਚਵੰਜਾ ਤੋਂ ਪਲੱਸ ਜਾਂਦਾ ਪਿਆ। ਠੀਕ ਹੈ।
ਹਾਂਜੀ, ਬਿਲਕੁਲ।
ਜਦੋਂ ਖੋਲ੍ਹਿਆ, ਕਿੰਨਾ ਉਹ ਡੈਮੇਜ ਹੋ ਗਿਆ, ਕਿੰਨਾ ਨਹੀਂ ਹੋ ਗਿਆ। ਜਦੋਂ ਹਿੱਟ ਹੁੰਦਾ ਨਾ ਭਾਜੀ, ਕਾਫੀ ਚੀਜ਼ਾਂ 'ਚ ਪ੍ਰੋਬਲਮ ਆਉਂਦੀ ਹੈ।
ਹਾਂਜੀ। ਠੀਕ ਹੈ ਜੀ।
ਹੁਣ ਤੁਹਾਡੇ ਸਾਹਮਣੇ ਟੋਕਰਾ ਭਰ ਦੇਣਾ ਜੀ ਆਪਾਂ। ਇੱਥੇ ਬੈਕ ਕੰਪਰੈਸਰ ਆ ਰਿਹਾ ਸੀ। ਬੈਕ ਕੰਪਰੈਸਰ ਕੋਈ ਮਾੜਾ ਨਹੀਂ ਹੈਗਾ।
ਹੂੰ ਹੂੰ
ਜਦੋਂ ਦੀਆਂ ਗੱਡੀਆਂ 'ਚ ਟਰਬੋ ਆਉਣ ਲੱਗ ਪਏ, ਜਦੋਂ ਉਹਦਾ ਟਰਬੋ ਆਉਣ ਲੱਗ ਪਿਆ, ਬੇਟਾ ਫੜਿਓ ਫੋਨ, ਉੱਥੇ ਲੈ ਜਾ।
ਠੀਕ ਹੈ ਜੀ।
ਮੈਂ ਕੱਲ੍ਹ ਵੀ ਸਮਝਾਇਆ ਸੀ, ਇੱਕ ਮਿੰਟ ਸਟਾਪ ਕਰ ਲਈ। ਜਦੋਂ ਆ ਰਿੰਗ 'ਚ ਗੈਪ ਪੈ ਜਾਂਦਾ, ਇਹ ਹੁਣ ਬਾਹਰ ਨਿਕਲਿਆ, ਜਦੋਂ ਇੱਥੇ ਪਿਸਟਨ ਤੇ ਪਿੱਛੇ ਲੈ ਜਾ ਬੇਟਾ, ਅੱਗ ਬਲਦੀ ਹੈ ਤੇ ਜਦੋਂ ਇਹ ਤਾਂਹ ਨੂੰ ਜਾ ਕੇ ਕੰਪਰੈਸ ਹੁੰਦਾ, ਵਾਲ ਬੰਦ ਹੋ ਜੇ, ਜਿੰਨਾ ਇਹਦੇ ਤੇ ਏਅਰ ਧੱਕੇ ਨਾਲ ਆਪਾਂ ਟਰਬੋ ਨੇ ਭੇਜੀ ਹੈ, ਜਦੋਂ ਰਿੰਗ ਵੀਕ ਹੋ ਗਏ, ਉਹ ਇਹਨਾਂ ਵਿੱਚ ਦੀ ਥੱਲੇ ਬੈਕ ਕੰਪਰੈਸਰ ਜਾਣ ਲੱਗ ਪੈਂਦਾ, ਜਿਹਨੂੰ ਬਲੋ ਕਹਿ ਦਿੰਦੇ ਆ।
ਹੂੰ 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 ਬਲੋ ਜਿਹਨੂੰ ਕਹਿੰਦੇ। ਹੂੰ ਹੂੰ
ਹੁਣ ਕਹਿੰਦੇ ਖਾਇਆ ਪੀਆ ਲੱਗਤਾ ਨਹੀਂ, ਜਿੰਨੇ ਚਿਰ ਖਾਇਆ ਪੀਆ ਲੱਗਤਾ ਨਹੀਂ ਬਾਈ ਤੇ ਧਮਾਕਾ ਕਰ ਦੇਣਾ ਪਊ। ਜਿੰਨਾ ਧਮਾਕਾ ਪਿਸਟਨ ਥੱਲੇ ਨੂੰ ਕਰਦਾ, ਜਦੋਂ ਤੱਕ ਟਾਪ ਤੇ ਜਾਂਦਾ, ਜਿਹੜੀ ਉਹ ਬਰਨ ਹੋਇਆ ਹੋਇਆ ਅਣਬਲੇ ਕਣ ਉਹ ਥੱਲੇ ਲੀਕ ਕਰ ਜਾਣਗੇ, ਉਨੀ ਪਾਵਰ ਹੈ ਜਿਹੜੀ ਉਹ ਲਾਸ ਹੋ ਜੂਗੀ।
ਹੂੰ ਹੂੰ
ਆ ਇੱਕ ਇੱਕ ਸਟ੍ਰੋਕ ਨਜ਼ਰ ਆ ਰਹੀ ਹੈ, ਇੱਕ ਇੱਕ ਸਟ੍ਰੋਕ ਨਜ਼ਰ ਆ ਰਹੀ ਹੈ ਬੇਟਾ। ਰਿੰਗ ਪੂਰੇ ਸਹੀ ਹੁੰਦੇ ਆ ਉਦੋਂ ਬੈਕ ਕੰਪਰੈਸਰ ਨਹੀਂ ਦਿਖਾਉਂਦੀ, ਪਰ ਇਹ ਬੈਕ ਕੰਪਰੈਸਰ ਜਿਹੜੀਆਂ ਟਰਬੋ ਵਾਲੀਆਂ ਗੱਡੀਆਂ ਇਹਨਾਂ ਨੇ ਦਿਖਾਉਣਾ ਹੈ।
ਹੂੰ ਹੂੰ
ਅੱਗੇ ਪਿਸਟਨ ਨੈਚੁਰਲੀ ਕਲਰ ਨਾਲ ਏਅਰ ਖਿੱਚਦਾ ਸੀ ਤੇ ਨੈਚੁਰਲੀ ਕਲਰ ਤਰੀਕੇ ਨਾਲ ਧਮਾਕਾ ਪਾਉਂਦਾ ਸੀ, ਪਰ ਉਹ ਅੱਗੇ ਵਾਂਗੂ ਐ ਭੱਜਦੀਆਂ ਨਹੀਂ ਸੀ, ਭੱਜਦੀਆਂ ਸੀ ਉਦੋਂ ਧੂੰਆਂ ਵੀ ਵੱਧ ਦਿਖਾਉਂਦੀਆਂ ਸੀ।
ਓਕੇ, ਧਮਾਕਾ। ਹੂੰ, ਨਹੀਂ ਬਿਲਕੁਲ। ਹੂੰ ਹੂੰ
ਛੋਟਾ ਹੁੰਦਾ ਕਿਤੇ ਤੇਰੀ ਦਾਦੀ ਮਾਂ ਨੇ, ਤੂੰ ਬੈਠਾ ਰੋਟੀਆਂ ਖਾਈ ਜਾਂਦਾ ਤੇ ਅੱਗ ਨਹੀਂ ਬਲਦੀ ਸੀ, ਉਹ ਪੈਪ ਨਾਲ ਕੀ ਕਰਦੀ ਸੀ?
ਫੂਕਣੇ ਨਾਲ ਫੂਕ ਮਾਰਦੇ।
ਭੂਕਣਾ ਕਹਿੰਦੇ ਹੁੰਦੇ ਸੀ ਆਪਾਂ, ਹੁਣ ਕਈਆਂ ਨੂੰ ਭੂਕਣਾ ਨਹੀਂ ਪਤਾ ਹਨਾ।
ਹਾਂਜੀ ਹਾਂਜੀ। ਹਾਂ ਹਾਂ।
ਭੂਕਣਾ ਫੂਕ ਮਾਰਦੀ ਸੀ, ਉਹ ਮੂੰਹ ਦੀ ਜਿਹੜੀ ਫੂਕ ਹੈ ਉਹਦੇ ਨਾਲ ਆਕਸੀਜਨ ਵੱਧ ਜਾਂਦੀ ਸੀ ਉੱਥੇ।
ਹੂੰ
ਉੱਥੇ ਕੀ ਹੁੰਦਾ ਸੀ?
ਹੂੰ ਧਮਾਕਾ।
ਧਮਾਕਾ।
ਹਾਂ।
ਇਹ ਟਰਬੋ ਧਮਾਕਾ ਵੱਧ ਪਵਾਈ ਜਾਂਦਾ ਵੀਰੇ।
ਹੂੰ,
ਇਹਨਾਂ ਨੇ ਬੈਕ ਕੰਪਰੈਸਰ ਦਿਖਾਉਣਾ ਹੀ ਦਿਖਾਉਣਾ।
ਠੀਕ ਹੈ।
ਜਿਹੜਾ ਬੰਦਾ ਮੇਰੀ ਪੂਰੀ ਵੀਡੀਓ ਵੇਖ ਲੂਗਾ ਪੂਰਾ ਮਕੈਨਿਕ ਬਣ ਜੂ। ਇਹ ਤੁਹਾਨੂੰ ਗੂਗਲ ਤੇ ਕਿਸੇ ਨੇ ਨਹੀਂ ਦੱਸਣਾ, ਗੂਗਲ ਤੇ ਤਾਂ ਤੁਹਾਨੂੰ ਲੁੱਚੀਆਂ ਲੰਡੀਆਂ ਜਾਂ ਫਿਲਮਾਂ ਜਿੰਨੀਆਂ ਕਹੋਗੇ ਮਿਲ ਜਾਣਗੀਆਂ।
ਹੂੰ ਹੂੰ
ਐਕਚੁਅਲੀ 'ਚ ਕੀ ਹੁੰਦਾ ਹੈ ਬੇਟਾ, ਨੇੜੇ ਲਿਆ, ਜਿਵੇਂ ਜਿਵੇਂ ਪਿਸਟਨ ਤੇ ਰਿੰਗ ਨਵੇਂ ਆ, ਸਪੇਸ ਆਏ ਆ, ਜਿਵੇਂ ਜਿਵੇਂ ਗੱਡੀ ਹੀਟ ਹੋ ਗਈ, ਬਾਲਾ ਵੱਜ ਗਿਆ, ਘਸ ਗਏ, ਇਹ ਸਪੇਸ ਵੱਧਦਾ ਤੁਰਿਆ ਜਾਊ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਵੱਧ ਰਿਹਾ ਬਾਈ ਸਪੇਸ।
ਹਾਂਜੀ।
ਜਦੋਂ ਇਹ ਸਪੇਸ ਬਾਈ ਜੀ ਵਧੂਗਾ, ਤਿੰਨ ਰਿੰਗ ਹੈ, ਇਹਨਾਂ ਦੇ ਉੱਪਰ ਦੀ ਕੋਈ ਵੀ ਚੀਜ਼ ਪਾਓਗੇ ਪ੍ਰੈਸ਼ਰ ਨਾਲ, ਜਿਹੜੀ ਹੁਣ ਘਰਾਂ 'ਚ ਟੂਟੀ ਆਪਾਂ ਕਰੀ ਪਾਣੀ ਛਿੜਕਣ ਲਾਉਣੇ ਆ, ਦਸ ਵਾਰੀ ਟਰੈਕਟਰ ਲੰਘਾਤਾ, ਮੋਟਰਸਾਈਕਲ ਲੰਘਾਤਾ, ਉਹ ਫਟ ਗਈ।
ਹੂੰ ਹੂੰ ਉਹ ਲੀਕ ਹੋਊ। ਹੂੰ ਹੂੰ ਹੂੰ
ਜਿੰਨਾ ਚਿਰ ਦਾ ਆਪਾਂ ਉਹਦੇ ਮੂਹਰੇ ਕੋਈ ਚੀਜ਼ ਦਾ ਪ੍ਰੈਸ਼ਰ ਨਹੀਂ ਪਾਇਆ ਤਾਂ ਪਾਈਪ ਬਾਈ ਜੀ ਪਾਣੀ ਦੇਈ ਜਾਊਗੀ।
ਹੂੰ
ਜਦੋਂ ਉਹਨੂੰ ਚੱਕ ਕੇ ਆਪਾਂ ਉਂਗਲ ਰੱਖਾਂਗੇ, ਉਹਨੂੰ ਨੱਪਾਂਗੇ, ਫਿਰ ਕੀ ਕਰਦੀ ਹੈ?
ਹੂੰ ਉਹਨੇ ਉਹ ਪਿੱਛੋਂ ਲੀਕ ਕਰ ਜਾਣਾ।
ਪਿੱਛੋਂ ਲੀਕ ਕਰ ਜਾਂਦੀ ਆ। ਬਾਈ ਦਿਮਾਗ ਤੇਰਾ ਪੂਰਾ ਫਿਜ਼ਿਕਸ ਲੱਗ ਗਈ, ਪੜ੍ਹਿਆ ਹੈਗਾ ਨਾ?
ਹਾਂ ਬਿਲਕੁਲ।
ਜਦੋਂ ਫਿਜ਼ਿਕਸ ਲੱਗ ਗਈ, ਇਹਨੂੰ ਕਿਸੇ ਚੀਜ਼ ਨੂੰ ਘੁੱਟਾਂਗੇ ਤੇ ਇਹਦੇ ਵਿੱਚ ਜਿੰਨਾ ਪ੍ਰੈਸ਼ਰ ਜਾਊਗਾ, ਜਿੰਨਾ ਪ੍ਰੈਸ਼ਰ ਬਰੀਕ ਜਾਊਗਾ, ਉਨੀ ਉਹ ਚੀਜ਼ ਦੀ ਸਪੀਡ ਵੱਧ ਜਾਊਗੀ।
ਹੂੰ
ਤੁਸੀਂ ਕਿਤੇ ਨਾ ਪੁਰਾਣੇ ਘਰ ਦੇ ਵਿੱਚ ਹਵਾ ਬਾਹਰ ਵਗਦੀ ਹੋਵੇ ਤੇ ਕਮਰੇ 'ਚ ਹੋਵੇ ਪੂਰੀ ਗਰਮੀ, ਉਹਦੇ ਮਾੜੀ ਵਿੱਥ ਜੀ ਹੋਈ ਨਾ, ਤੇ ਵਿੱਥ ਦੇ ਕੋਲੇ ਕੰਨ ਜਿਹਾ ਲਾਇਓ ਤੇ ਠੰਡੀ ਹਵਾ ਵੇਖੋ ਕਿਵੇਂ ਆਉਂਦੀ।
ਹੂੰ ਹੂੰ ਬਿਲਕੁਲ।
ਆਓ ਕਿ ਨਹੀਂ? ਇੱਕ ਚੀਜ਼ ਹੋਰ ਦਿਖਾਉਣਾ ਜਿਹੜੀ ਤੁਹਾਨੂੰ ਮੈਂ ਪਹਿਲਾਂ ਦੱਸੀ ਸੀ। ਆਹ ਲਓ ਜੀ, ਆਹ ਵੇਖੋ ਜੀ, ਇਹਦੀ ਹਾਲਤ ਵੇਖੋ, ਇਹ ਵੱਜਿਆ ਹੋਇਆ ਰੇਡੀਏਟਰ ਸਾਰਾ ਹੀ ਬਾਜੀ ਐ ਨੂੰ ਹੈ।
ਹਾਂਜੀ। ਹੂੰ ਹੂੰ
ਕੋਈ ਫਰਕ ਲੱਗਦਾ ਤੁਹਾਨੂੰ? ਆਹ ਚੀਜ਼ ਜਿਹੜੀ ਵੱਜੀ ਹੈ
ਇਹ ਪਿੱਛੇ ਨੂੰ ਪਿੱਛੇ ਨੂੰ ਗਈ ਹੋਈ ਹੈ।
ਗਈ ਹੈ ਵੀਰੇ, ਤੈਨੂੰ ਅੱਜ ਤੱਕ ਕਿਸੇ ਮਿਸਤਰੀ ਨੇ ਦੱਸਤਾ?
ਹਾਂਜੀ। ਤੇ ਉਹ ਵੀ ਕਦੇ ਨਹੀਂ ਦੱਸਿਆ, ਮਤਲਬ ਆਪ ਨੂੰ ਫੀਲ ਹੁੰਦਾ ਸੀਗਾ ਵੀ ਇਹ ਚੀਜ਼ ਥੋੜੀ ਟੇਪਰ ਆ ਤੇ ਬਟ ਉਹ ਕਹਿ ਦਿੰਦੇ ਸੀ ਵੀ ਇਹਦੇ ਨਾਲ ਕੋਈ ਫਰਕ ਨਹੀਂ ਗਾ।
ਹਾਂਜੀ,
ਉਹ ਕਹਿੰਦੇ ਇਹਦੇ ਨਾਲ ਤਾਂ ਕੀ ਫਰਕ ਪੈਂਦਾ।
ਇੱਧਰ ਆ ਵੀਰੇ, ਬੈਲਟ ਪਾਈ ਹੈ ਤੇਰੇ?
ਹਾਂਜੀ ਭਾਈ ਅਸੀਂ
ਆ ਬੈਲਟ ਲਾ ਦੇ।
ਉਹ ਪੈ ਡਿੱਗੂ ਥੱਲੇ ਨੂੰ ਇਹ।
ਹੂੰ
ਹਾਂ
ਜਿਸ ਬੰਦੇ ਨੂੰ ਇਹ ਨਹੀਂ ਪਤਾ ਵੀ ਬੈਲਟ ਲਵਾਈ ਕਿਉਂ ਹੈ, ਅੰਗਰੇਜ਼ ਕਮਲੇ ਤਾਂ ਨਹੀਂ ਸੀ।
ਹੂੰ ਹਾਂ, ਬਿਲਕੁਲ ਜੀ।
ਪਜਾਮੇ ਦਾ ਨਾਲਾ ਬਾਈ ਜੀ ਤੁਰਿਆ ਜਾਂਦਾ ਰਿਸਕ ਜੂਗਾ।
ਹਾਂ ਹਾਂ।
ਮੇਰੇ ਨਹੀਂ ਬੈਲਟ ਲੱਗੀ ਵੀ, ਪਰ ਟਾਈਟ ਹੈ, ਇਹ ਹੁੱਕਾਂ ਨਹੀਂ ਵਿੱਚੋਂ ਨਿਕਲਣਗੀਆਂ।
ਹੂੰ ਹੂੰ। ਹਾਂਜੀ। ਹਾਂਜੀ।
ਠੀਕ ਹੈ, ਬੈਲਟ ਲਾਉਣ ਦਾ ਵੀ ਕੋਈ ਲੌਜਿਕ ਹੈ, ਕਿਸੇ ਨੇ ਇਹਨੂੰ ਸਟੇਟ ਰੱਖਿਆ ਉਹ ਵੀ ਲੌਜਿਕ ਹੈ।
ਹਾਂ ਹਾਂ। ਹਾਂਜੀ। ਹਾਂ।
ਜਿਹੜੀ ਆ ਪਾਈਪਾਂ 'ਚ ਸਪੇਸ ਪਿਆ ਹੋਇਆ ਹੈ, ਇਹ ਸਪੇਸ ਵੀ ਲੌਜਿਕ ਹੈ।
ਇਹ ਵੀ ਲੌਜਿਕ। ਹੂੰ ਹੂੰ।
ਜੇ ਹੁਣ ਸਪੇਸ ਹੈ ਨਹੀਂ, ਧੜਕੀ ਜਾਊ ਇੰਜਣ, ਵਾਸਤੇ ਦੋ ਚੀਜ਼ਾਂ ਘਸਣਗੀਆਂ, ਕੀ ਹੋਊਗਾ ਵੀਰੇ?
ਉਹ ਡੈਮੇਜ ਹੋਣਗੇ ਬਿਲਕੁਲ।
ਡੈਮੇਜ ਹੋਣਗੀਆਂ ਕਿ ਨਹੀਂ ਹੋਣਗੀਆਂ? ਹੁਣ ਜੇ ਇੰਨਾ ਹੀ ਮਾਈਂਡ ਨਹੀਂ ਕਿਸੇ ਦਾ ਸੈੱਟ ਕਰਦਾ, ਕਮੈਂਟ ਪਾਉਣ ਨੂੰ ਤਾਂ ਮਿੰਟ ਲਾਉਣਗੇ।
ਹੂੰ ਹੂੰ
ਮੈਂ ਬੋਤੇ ਤੇ ਜਿਹੜਾ ਬੈਠਾ ਹੁੰਦਾ, ਉਹ ਥੱਲੇ ਬੈਠਾ ਦੰਦੀ ਵੱਢਣ ਨੂੰ ਤਿਆਰ ਹੈ। ਉਹ ਭਰਾਵਾ ਮੈਂ ਤਾਂ ਬੋਤੇ ਤੇ ਬੈਠਾ, ਮੇਰੇ ਦੰਦੀ ਕਿਉਂ ਵੱਢਦੇ ਆ?
ਹੂੰ ਹੂੰ
ਦਿਮਾਗ ਤੋਂ ਕੋਈ ਸੋਚੇ। ਹੁਣ ਤੁਹਾਨੂੰ ਕਿਸੇ ਨੇ ਕਹਿੰਦਾ ਵੀ ਬਾਈ ਐਂ ਹੁੰਦੀਆਂ, ਕੋਈ ਫਰਕ ਨਹੀਂ।
ਹੂੰ
ਰੌਲਾ ਇੰਨਾ ਮਿਹਨਤ ਕਿਉਂ ਕਰਦਾ? ਕੱਛੂ ਕੁੰਮੇ ਵਰਗੀ ਉਹਦੀ ਤਿਆਰ ਕਰਤੀ ਆ। ਹੁਣ ਜਿਹੜੀਆਂ ਚੀਜ਼ਾਂ ਜਿੱਥੇ ਬੈਂਡ ਕਰ ਗਈਆਂ ਉੱਥੇ ਛੱਡਤੀਆਂ। ਐਕਚੁਅਲੀ ਜਿਹੜੀ ਤੁਹਾਡੀ ਗੱਡੀ ਸੱਠ ਤੋਂ ਅੱਸੀ ਤੇ ਜਾਂਦੀ ਹੈ, ਜਿੰਨਾ ਚਿਰ ਚੱਕਰ ਨਹੀਂ ਬਣਦੇ, ਕੀ ਮਹਿਸੂਸ ਕਰਨ ਦੇ ਅੰਦਰ ਤੁਸੀਂ?
ਹੂੰ ਹੂੰ। ਉਹ ਐਂ ਧੜਕਦੀ ਆ ਉਹ।
ਹੁਣ ਬਾਈ ਜੀ ਆਹ ਕੀ ਹੈ? ਇਹ ਮੇਰਾ ਕੰਮ ਨਹੀਂਗਾ, ਇਹ ਮੈਂ ਆਪਦੇ ਕੰਮ ਪਿੱਛੇ ਕੋਈ ਟਰਬੋ ਦੀ ਪਾਈਪ ਜਾਂ ਟੀਡੀ ਲੀਕ ਤਾਂ ਨਹੀਂ, ਇਹ ਮੈਂ ਵੇਖਣਾ।
ਨਾ। ਹੂੰ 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 ਹੂੰ
ਜਦੋਂ ਕੁੱਤਾ ਹੀ ਵੱਜ ਗਿਆ, ਕੀ ਪਤਾ ਉਹਨੇ ਕਿੱਥੇ ਡੈਮੇਜ ਕੀਤਾ।
ਹੂੰ
ਤੁਹਾਨੂੰ ਤਾਂ ਪਿਕਅਪ ਘੱਟ ਲੱਗਦੀ ਹੈ ਨਾ, ਪਿਕਅਪ ਤਾਂ ਮੈਂ ਵਧਾਉਣੀ, ਕਾਹਦੇ ਨਾਲ ਵਧਾਉਣੀ ਹੈ?
ਹੂੰ ਹੂੰ।
ਪਰ ਜੋ ਮੈਂ ਪਿਕਅਪ ਵਧਾਉਂਗਾ, ਇੱਥੇ Backcompressure ਥੋੜ੍ਹਾ ਜਿਹਾ ਵਧੂਗਾ।
ਠੀਕ ਹੈ ਜੀ।
ਜਦੋਂ ਤੁਸੀਂ ਬਾਹਲਾ ਖਾਓਗੇ ਤੇ ਔਖੇ ਤਾਂ ਬਾਈ ਜੀ ਤੁਸੀਂ ਹੋਵੋਗੇ, ਟੈਂਕੀ 'ਚ ਤੁਹਾਡੇ ਗੈਸ ਵੱਧ ਬਣੂ ਕਿ ਮੇਰੇ 'ਚ ਬਣੂ?
ਹੂੰ ਹੂੰ। ਹਾਂ। ਬਿਲਕੁਲ ਜੀ। ਨਹੀਂ ਨਹੀਂ, ਬਿਲਕੁਲ। ਹੂੰ ਹੂੰ
ਅੱਜ ਤੁਹਾਨੂੰ ਸਮਝਾਤਾ। ਸਾਨੂੰ ਪੰਜਾਬੀ ਨੂੰ ਉਂਗਲ ਫੜ ਕੇ ਤੋਰਨਾ ਪੈਂਦਾ।
ਹੂੰ
ਹਾਲਾਂਕਿ ਜਿੰਨਾ ਕੁ ਸਾਡਾ ਧਰਮ ਉੱਚਾ ਤੇ ਸੁੱਚਾ ਹੈ, ਮੈਂ ਕਹਿੰਦਾ ਸਭ ਤੋਂ ਉੱਚੇ ਹੋਣੇ ਚਾਹੀਦੇ ਅਸੀਂ, ਪਰ ਸੋਚ ਨਹੀਂ ਕੋਈ ਲੋਕ ਬਦਲਦੇ ਵੀਰੇ।
ਹੂੰ ਹੂੰ ਹੂੰ। ਬਿਲਕੁਲ ਜੀ।
ਆਪਾਂ ਇਹ ਬੰਪਰ ਖੋਲ ਲਿਆ, ਹੁਣ ਬੰਪਰ ਖੋਲ ਲਿਆ ਤੇ ਇੱਥੇ ਦਿਖਾਵਾਂਗੇ ਵੀ ਕਿੱਥੇ ਫਰਕ ਹੈ। ਆ ਲਓ ਜੀ, ਤੁਹਾਡਾ ਭਲਾ ਹੋ ਜੇ। ਆਹ ਆਹ ਕੀ ਹੈ ਬਾਈ ਜੀ? ਕੇਬਲ ਡੈਂਟਰ ਬੁਲਾ ਲਓ, ਬੰਪਰ ਬੰਪਰ ਸੈੱਟ ਕਰਾ ਲਓ।
ਹੂੰ।
ਆ ਕੀ ਹੈ ਬਾਈ ਜੀ?
ਇਹ ਗੱਡੀ ਦੋ ਹਜ਼ਾਰ ਚੌਦਾਂ ਮਾਡਲ ਆ, ਜਿਹੜਾ ਫੇਸ ਲਿਫਟ ਹੈ ਇਹਦਾ ਬੰਪਰ, ਇਹ ਦੋ ਹਜ਼ਾਰ ਉੱਨੀ ਦਾ ਵਾ, ਮਤਲਬ ਫਿੱਟ ਕਰਤਾ ਸੀਗਾ।
ਹਾਂਜੀ,
ਉਸ ਤੋਂ ਬਾਅਦ ਇਹ ਖਿੱਲਰ ਗਿਆ ਸੀਗਾ, ਹੁਣ ਹੁਣ ਇਹ ਦੁਬਾਰਾ ਸੈੱਟ ਜਿਹਾ ਕਰਾ ਲਿਆ ਸੀਗਾ ਮਾੜਾ ਜਿਹਾ।
ਮਾੜਾ ਜਿਹਾ ਕਰਵਾਇਆ ਆਪਾਂ ਬਾਈ ਜੀ, ਬੰਦਾ ਮਿਲਾ ਦਿੰਦੇ ਤੁਹਾਨੂੰ।
ਹਾਂ। ਠੀਕ ਹੈ ਜੀ।
ਆ ਜਾਓ ਵੀਰ ਜੀ, ਇੱਥੇ ਆ ਜਾਓ ਮੇਰੇ ਭਰਾ। ਆ ਕਿੰਨਾ ਕੁ ਪਿੱਛੇ ਗਿਆ ਲੱਗਦਾ?
ਪੂਰਾ ਹੀ ਪਿੱਛੇ ਗਿਆ ਇਹ।
ਆਹ ਕੀ ਹੈ ਭਾਜੀ?
ਆ ਵਿੱਚੋਂ ਨਿਕਲੇ ਪਏ ਇਹ ਤਾਂ।
ਠੀਕ ਹੈ ਜੀ, ਹੁਣ ਮਿਸਤਰੀ ਕਹਿ ਤਾਂ ਦਿੰਦੇ, ਮੇਰਾ ਕੰਮ ਤਾਂ ਨਹੀਂ ਇਹ।
ਨਾ ਜੀ।
ਮੈਂ ਚੀਜ਼ਾਂ ਨੂੰ ਬਰੀਕੀ ਜਾਣ ਬੱਚੇ। ਆਹ ਦੇਖੋ ਵੀ ਇੱਥੇ ਜਿਹੜਾ ਫਰਕ ਪਾਇਆ ਹੋਇਆ, ਆਹ ਦੇਖਿਓ, ਏਸੀ ਦੀ ਪਾਈਪ ਤੇ ਹੈੱਡਲਾਈਟ ਆਪਸ ਵਿੱਚ ਟੱਚ ਖਾਈ ਜਾਂਦੀਆਂ ਨਾ।
ਹਾਂਜੀ ਹਾਂਜੀ। ਹੂੰ ਹੂੰ। ਲਾਈ। ਹਾਂਜੀ, ਆਪ ਖਈ ਜਾਂਦੀਆਂ। ਹਾਂ ਹਾਂ।
ਹੈੱਡਲਾਈਟ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਜਿਹੜੀ ਐਲੂਮੀਨੀਅਮ ਦੀ ਪਾਈਪ ਘਸ ਗਈ ਤੇ ਉਹਦਾ ਕੀ ਬਣੂਗਾ?
ਹੂੰ ਹੂੰ। ਉਹਨੇ ਇੱਥੋਂ ਲੀਕ ਕਰ ਦੇਣਾ।
ਫਿਰ ਕਿਹਨੇ ਵੇਖਣੀ ਵੀਰੇ?
ਆਪਾਂ ਬਾਈ ਜੀ ਤੁਹਾਨੂੰ ਬੰਦਾ ਹੁਣੇ ਮਿਲਾ ਦਿੰਨੇ ਆ, ਠੀਕ ਹੈ?
ਠੀਕ ਹੈ, ਠੀਕ ਹੈ,
ਤੇ ਆਪਾਂ ਕੰਮ ਕਰਦੇ ਆ ਸਟਾਰਟ।
ਠੀਕ।
ਟਰਬੋ ਇੰਟਰਕੂਲਰ ਖੋਲੋ ਬਾਈ, ਫੜਾਇਓ ਕਰਾਉਰਾ। ਕਿੱਥੇ? Turbo intercooler, mass air flow sensor, E G R valve. ਹੁਣ ਆਪਾਂ ਪੂਰੀ ਜੌਬ ਦਿਖਾਵਾਂਗੇ ਜੀ, ਫਰਕ ਕਿੱਥੇ ਹੁੰਦਾ। ਈਜ਼ੀਆਰ ਵਾਲ ਖੋਲ ਲਿਆ ਜੀ ਆਪਾਂ, ਮੈਨੀਫੋਲਡ ਖੋਲ ਰਹੇ ਹਾਂ। ਨਿੱਕੇ ਨਿੱਕੇ ਇਸ਼ੂ ਬਹੁਤ ਸਾਰੇ ਆ ਜਿਹੜੇ ਆਪਾਂ ਦੂਰ ਕਰਨੇ ਆ। ਜਦੋਂ ਗੱਡੀ ਐਕਸੀਡੈਂਟ ਹੋਈ, ਬੈਂਟ ਕਰ ਗਿਆ, ਟਰਬੋ ਦਾ ਪ੍ਰੈਸ਼ਰ ਆਪਾਂ ਚੈੱਕ ਕਰਾਂਗੇ, ਮੈਨੀਫੋਲਡ ਨੂੰ ਆਪਾਂ ਖੋਲਾਂਗੇ। ਹਾਈ ਸ਼ਾਬਾਸ਼ ਦੋਸਤੋ, ਹਾਲਤ ਵੇਖ ਲਓ, ਬਲੌਕ ਕਿੰਨਾ ਹੈ। ਅਗਰ ਇਹ ਬਲੌਕ ਹੋਊਗਾ ਤੇ ਗੱਡੀ ਦੇ ਵਿੱਚ ਇਸ਼ੂ ਪੈਦਾ ਹੋਣਗੇ। ਹਾਂਜੀ ਸਰ, ਕੁਝ ਦੇਖ ਰਹੇ ਹੋ?
ਹਾਂਜੀ ਹਾਂਜੀ ਭਾਈ, ਕਾਰਬਨ ਜੰਮੀ ਪਈ ਹੈ ਪ੍ਰੋਪਰ, ਬਲੋਕ ਹੀ ਹੋਏ ਪਏ।
ਇੰਨਾ ਕਿਤੇ ਕੋਈ ਬਰੀਕੀ 'ਚ ਜਾਣਾ ਚਾਹੁੰਦਾ ਕੋਈ?
ਨਹੀਂ ਨਹੀਂ, ਇੰਨੀ ਨਹੀਂ ਕੋਈ ਜ਼ਰੂਰਤ।
ਦੋਸਤੋ, ਇੰਨੀ ਬਰੀਕੀ 'ਚ ਕੋਈ ਜਾਣਾ ਹੀ ਨਹੀਂ ਚਾਹੁੰਦਾ। ਅਗਰ ਜਾਊਗਾ ਤਾਂ ਸੋਚਦਾ ਮੇਰਾ ਟਾਈਮ ਵੇਸਟ ਹੈ। ਜਿੰਨਾ ਚਿਰ ਅਸੀਂ ਟਾਈਮ ਵੇਸਟ ਨਹੀਂ ਕਰਦੇ, ਇਹ ਟਾਈਮ ਵੇਸਟ ਨਹੀਂ ਮੈਂ ਕਹਿੰਦਾ, ਇਹ ਗੱਡੀ ਦੇ ਪ੍ਰਤੀ ਹਰੇਕ ਮਕੈਨਿਕ ਦੀ ਆਪਦੀ ਇੱਕ ਬਹੁਤ ਅੱਛੀ ਰਿਸਪੌਂਸਿਬਿਲਟੀ ਹੈ। ਜਿੰਨਾ ਚਿਰ ਸਾਡਾ ਮਨ ਨਹੀਂ ਖੁਸ਼ ਹੁੰਦਾ ਵੀ ਗੱਡੀ ਦੀ ਕਲੀਨਿੰਗ ਹੋ ਗਈ, ਓਨਾ ਚਿਰ ਅਸੀਂ ਕਸਟਮਰ ਨੂੰ ਕੀ ਗੱਡੀ ਦੇਈਏ? ਕਈ ਵਾਰੀ ਬਜਟ ਦੇਣ ਤੋਂ ਬਾਅਦ ਬਜਟ ਵੱਧ ਜਾਂਦਾ ਹੈ। ਕਸਟਮਰ ਦਾ ਜੇ ਕੰਮ ਘੱਟ ਕਰ ਦੇਵੇ ਕੋਈ ਮਕੈਨਿਕ ਤੇ ਬੜਾ ਜ਼ੋਰ ਲਾਉਂਦੇ, ਬਾਈ ਮਿਸਤਰੀ ਮਾੜਾ, ਬਾਈ ਮਿਸਤਰੀ ਨੇ ਕੰਮ ਨਹੀਂ ਕੀਤਾ। ਜਦੋਂ ਮਿਸਤਰੀ ਦਾ ਕੰਮ ਵੱਧ ਨਿਕਲ ਆਉਂਦਾ, ਫਿਰ ਉਹਨੂੰ ਦੇਣਾ ਨਹੀਂ ਚਾਹੁੰਦੇ। ਮੈਂ ਮਕੈਨਿਕ ਭਰਾਵਾਂ ਦੀ ਵਕਾਲਤ ਨਾਲ ਕਰਦਾ। ਇਸ ਗੱਡੀ ਦੀ ਕੰਡੀਸ਼ਨ ਤੇ ਲੱਡੂ ਵੱਟਿਆ ਗਿਆ, ਦੇਖ ਲਓ। ਆ ਜਾ ਪੁੱਤ। ਇਹ ਮੈਨੀਫੋਲਡ ਦੇ ਅੰਦਰ ਤੱਕ ਸਟਕ ਕਰ ਜਾਂਦੀ ਬਾਈ। ਪਹਿਲਾਂ ਈਜ਼ੀਆਰ ਵਾਲ ਤੁਸੀਂ ਕਿਤੇ ਕਰਵਾਇਆ ਹੋਊ ਜਾਂ ਪਹਿਲਾਂ ਕਿਸੇ ਨੇ ਕੀਤਾ, ਉਹਨੇ ਪਤਾ ਨਹੀਂ ਉਹਨੇ ਮੂਹਰਲਾ ਮੂਹਰਲਾ ਪਾਰਟ ਛੇੜਿਆ ਕਿ ਨਹੀਂ ਛੇੜਿਆ।
ਅੱਛਾ, ਪਹਿਲਾਂ ਹੋਇਆ ਵਾ? ਨਹੀਂ ਛੱਡਿਆ।
ਤੇ ਆਪਾਂ ਜਿਹੜਾ ਆ ਸਾਡੀ ਸਟਕਿੰਗ ਆ, ਆ ਸਾਰੀ ਬੇਟਾ ਬਾਹਰ ਕੱਢ ਕੇ ਲੈ ਕੇ।
ਲੈ ਕੋਈ ਛੇੜਾਂ ਆ ਨਹੀਂ, ਜਿੱਥੇ ਉਹ ਉਹ ਰੱਖੀ ਬੈਠਾ ਜਿਹੜਾ ਮੈਂ ਦੇ ਚੱਕ ਲਿਆ।
ਕਾਸਟਿਕ ਮਾਰ ਦਿੰਦੇ, ਉਹ ਬਾਅਦ ਦੂਜਾ ਮਾਰ ਦਿੰਦੇ ਬਾਅਦ ਐਲੂਮੀਨੀਅਮ ਵਾਲਾ।
ਹਾਂਜੀ ਬਾਈ ਸਿਕੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਹੜੀ ਗੱਡੀ ਤੁਸੀਂ ਪਰਸੋਂ ਛੱਡੀ ਸੀ, ਜਿਹਦੇ ਰੇਡੀਏਟਰ 'ਚ ਫਾਲਟ ਸੀ, ਪਿਕਅਪ ਦਾ ਲੱਗਦਾ ਸੀ, ਹੁਣ ਤੁਸੀਂ ਦੱਸੋ ਵੀ ਤੁਹਾਡਾ
ਠੀਕ ਹੈ ਜੀ, ਖੜਕਾ ਖੁੜਕਾ ਜਿਹੜਾ ਉਹ ਸਾਰਾ ਕੁਝ ਹਿੱਲਿਆ ਪਿਆ ਸੀ, ਫੇਸ ਲਿਫਟ ਅੰਦਰ ਨੂੰ ਗਿਆ ਹੋਇਆ ਸੀ, ਉਹ ਠੀਕ ਆ ਹੁਣ ਸਾਰਾ ਕੁਝ, ਆਵਾਜ਼ ਬੂਝ ਪਿਕਅਪ ਵੀ ਠੀਕ।
ਤੁਹਾਨੂੰ ਪਿਕਅਪ ਦਾ ਇਸ਼ੂ ਸੀਗਾ ਜਿਹੜਾ ਤੁਸੀਂ ਦੋ ਤਿੰਨ ਸਰਵਿਸਾਂ ਕਰਾਈਆਂ, ਤੁਹਾਨੂੰ ਸੈਟੀਸਫਾਈ ਨਹੀਂ, ਹੁਣ ਗੱਡੀ ਓਕੇ ਆ, ਕਹਿਣਾ ਮੰਨਦੀ ਹੈ?
ਹਾਂ ਹਾਂ, ਓਕੇ, ਬਿਲਕੁਲ
ਬਹੁਤ ਧੰਨਵਾਦ ਭਾਜੀ, thank you very much.
ਠੀਕ।